ਅੱਠਵੀਂ ਜਮਾਤ ਦੇ ਪਿਆਰੇ ਬੱਚਿਓ, ਅੱਜ ਮੈਂ ਤੁਹਾਨੂੰ ਵਿਗਿਆਨ ਵਿਸ਼ੇ ਦਾ ਤੀਜਾ ਪਾਠ ਕੋਲਾ ਤੇ ਪੈਟਰੋਲੀਅਮ ਕਰਾਉਣ ਜਾ ਰਹੀ ਹਾਂ ਤੇ ਇਸ ਦੇ ਆਪਾਂ ਪ੍ਰਸ਼ਨ ਕਰਾਂਗੇ। ਪ੍ਰਸ਼ਨ ਹੈਗੇ ਆ, ਸਭ ਤੋਂ ਪਹਿਲਾਂ ਸਾਡੇ ਕੋਲੇ ਖਾਲੀ ਥਾਵਾਂ। ਖਾਲੀ ਥਾਵਾਂ ਜਿਹੜੀਆਂ, ਉਹਨਾਂ ਦੇ ਵਿੱਚ ਪਹਿਲੀ ਖਾਲੀ ਥਾਂ ਹੈਗੀ ਆ, ਕੋਲਾ ਅਤੇ ਪੈਟਰੋਲੀਅਮ ਪਥਰਾਟ ਬਾਲਣ ਹਨ। ਦੂਜੀ, ਹਵਾ, ਸੂਰਜੀ ਊਰਜਾ ਆਦਿ ਸਾਧਨ ਜੋ ਵਰਤੇ ਜਾਣ ਤੇ ਖਤਮ ਨਹੀਂ ਹੁੰਦੇ, ਅਸੀਮਤ ਕੁਦਰਤੀ ਸਾਧਨ ਹਨ। ਥਰਡ ਹੈ, ਮਿਰਤ ਬਨਸਪਤੀ ਦੇ ਕੋਲੇ ਵਿੱਚ ਬਦਲਣ ਦੀ ਪ੍ਰਕਿਰਿਆ ਨੂੰ ਕਾਰਬਨੀਕਰਨ ਕਹਿੰਦੇ ਹਨ। ਕਾਰਬਨੀਕਰਨ ਕਹਿੰਦੇ ਹਨ। ਚੌਥੀ ਖਾਲੀ ਥਾਂ ਹੈ, ਕੋਲੇ ਨੂੰ ਹਵਾ ਅਤੇ ਆਕਸੀਜਨ ਦੀ ਮੌਜੂਦਗੀ ਵਿੱਚ ਜਲਾਉਣ ਉਪਰੰਤ carbon dioxide gas, carbon dioxide gas ਪੈਦਾ ਹੁੰਦੀ ਹੈ। ਹਾਂਜੀ, ਇਸ ਤੋਂ ਨੈਕਸਟ ਹੈ ਸਹੀ ਗਲਤ। ਹੁਣ ਆਪਾਂ ਇਸ ਦੇ ਸਹੀ ਗਲਤ ਕਰਾਂਗੇ। ਦੂਜਾ ਪ੍ਰਸ਼ਨ ਹੈਗਾ ਪਹਿਲਾ, ਪਥਰਾਟ ਬਾਲਣ ਪ੍ਰਯੋਗਸ਼ਾਲਾ ਵਿੱਚ ਬਣ ਸਕਦੇ ਹਨ। ਨਹੀਂ ਜੀ ਬਣ ਸਕਦੇ, ਇਸ ਕਰਕੇ ਇਹ ਗਲਤ ਹੈ, ਫਾਲਸ ਹੈ, ਗਲਤ ਹੈ। ਸੈਕਿੰਡ, CNG diesel ਨਾਲੋਂ ਵਧੇਰੇ ਪ੍ਰਦੂਸ਼ਣ ਕਰਦੀ ਹੈ। ਨਹੀਂ ਜੀ, ਇਹ ਵੀ ਗਲਤ ਹੈ। ਤੀਜਾ, ਕੋਕ ਕਾਰਬਨ ਦਾ ਸ਼ੁੱਧ ਰੂਪ ਹੈ। ਹਾਂਜੀ, ਕੋਕ ਕਾਰਬਨ ਦਾ ਸ਼ੁੱਧ ਰੂਪ ਹੈ। ਕੋਲਾ ਅਤੇ ਪੈਟਰੋਲੀਅਮ ਅਸੀਮਤ ਕੁਦਰਤੀ ਸਾਧਨ ਹਨ। ਨਹੀਂ ਜੀ, ਸੀਮਤ ਹੈ, ਮੁੱਕ ਸਕਦੇ ਹੈ। ਕੋਲਤਾਰ ਬਹੁਤ ਤੱਤਾਂ ਦਾ ਮਿਸ਼ਰਣ ਹੈ। ਹਾਂਜੀ, ਇਹ ਬਹੁਤ ਸਾਰੇ ਤੱਤਾਂ ਤੋਂ ਮਿਲ ਕੇ ਬਣਿਆ ਹੁੰਦਾ ਹੈ, ਜਿਵੇਂ ਇਸ ਵਿੱਚ 200 ਤੋਂ ਜ਼ਿਆਦਾ ਤੱਤ ਹੁੰਦੇ ਆ, ਤਾਂ ਇਹ ਸਹੀ ਹੈ। ਹਾਂਜੀ, ਉਸ ਤੋਂ ਅੱਗੇ ਹੈ ਸਾਡਾ ਮਿਲਾਨ ਕਰੋ, ਕਾਲਮ ਊੜਾ ਤੇ ਕਾਲਮ ਆੜਾ। ਪਹਿਲਾ ਹੈ ਰਸੋਈ ਵਿੱਚ ਵਰਤੋਂ ਲਈ ਬਾਲਣ, LPG। ਅਸੀਂ ਜਾਣਦੇ ਹਾਂ ਲਿਕੁਇਡ ਪੈਟਰੋਲੀਅਮ ਗੈਸ ਨੂੰ ਰਸੋਈ ਵਿੱਚ ਵਰਤਿਆ ਜਾਂਦਾ ਤੇ ਅਸੀਂ ਇਹਦੇ ਨਾਲ ਮਿਲਾ ਦਿਆਂਗੇ। ਦੂਸਰਾ ਹੈ ਵਾਹਨਾਂ ਲਈ ਸਭ ਤੋਂ ਘੱਟ ਪ੍ਰਦੂਸ਼ਣ ਕਰਨ ਵਾਲਾ ਬਾਲਣ। ਇਹ ਅਸੀਂ ਜਾਣਦੇ ਹਾਂ CNG ਸਭ ਤੋਂ ਘੱਟ ਪ੍ਰਦੂਸ਼ਣ ਕਰਦੀ ਹੈ, ਇਹ ਇੱਕ ਸ਼ੁੱਧ ਬਾਲਣ ਹੈ। ਕੋਲਾ ਜਲਾਉਣ ਤੇ ਪੈਦਾ ਹੋਣ ਵਾਲੀ ਗੈਸ। ਹਾਂਜੀ, ਕੋਲ ਗੈਸ ਪੈਦਾ ਹੁੰਦੀ ਆ, ਕੋਲਾ ਜਲਾਉਂਦੇ ਹਾਂ ਤਾਂ ਨਾਂ ਤੋਂ ਹੀ ਪਤਾ ਲੱਗਦਾ ਕੋਲੇ ਨੂੰ ਜਲਾਉਣ ਨਾਲ ਕੋਲ ਗੈਸ ਪੈਦਾ ਹੁੰਦੀ ਹੈ।
ਅੱਗੇ ਪ੍ਰਸ਼ਨ ਹੈਗਾ ਚੌਥਾ। ਚੌਥਾ ਪ੍ਰਸ਼ਨ ਹੈਗਾ, ਸਹੀ ਵਿਕਲਪ ਚੁਣੋ। ਪਹਿਲਾ, ਉੱਚ ਕੁਆਲਿਟੀ ਕੋਲਾ, ਪੀਟ, ਲਿਗਨਾਈਟ, ਬਿਟੂਮਨ, ਇਹਦੇ ਵਿੱਚੋਂ ਆਊਗਾ ਐਂਥਰਾਸਾਈਟ ਡੀ। ਦੂਜਾ, ਨਾ ਖਤਮ ਹੋਣ ਵਾਲਾ ਊਰਜਾ ਸਾਧਨ, ਜਿਹੜਾ ਖਤਮ ਹੀ ਨਹੀਂ ਹੁੰਦਾ। ਕੋਲਾ, ਪੈਟਰੋਲੀਅਮ ਖਤਮ ਹੋ ਜਾਂਦੇ ਆ, ਹਵਾ ਨਹੀਂ ਖਤਮ ਨਹੀਂ ਹੁੰਦਾ ਗਾ, ਕੁਦਰਤੀ ਗੈਸ ਵੀ ਖਤਮ ਹੋ ਸਕਦੀ ਹੈ। ਤੀਜਾ, ਇਸ ਰਾਜ ਵਿੱਚ ਕੋਈ ਵੀ ਕੋਲ ਦੀ ਖਾਣ ਨਹੀਂ ਹੈ। ਪੰਜਾਬ, ਉੜੀਸਾ, ਪੰਜਾਬ, ਝਾਰਖੰਡ, ਪੱਛਮੀ ਬੰਗਾਲ। ਹਾਂਜੀ, ਪੰਜਾਬ ਵਿੱਚ ਕੋਈ ਖਾਣ ਨਹੀਂ ਹੈ। ਕੋਲੇ ਦਾ ਉਤਪਾਦ ਮਾਥ ਕੀੜੇ ਭਜਾਉਣ ਲਈ ਵਰਤਿਆ ਜਾਂਦਾ ਹੈ। ਕੋਲਤਾਰ, ਕੋਕ, ਨੈਫਥਲੀਨ, ਬੈਂਜ਼ੀਨ। ਹਾਂਜੀ, ਨੈਫਥਲੀਨ ਹੈ ਜਿਹੜੀ ਉਹ ਕੀੜੇ ਭਜਾਉਣ ਲਈ ਵਰਤੀ ਜਾਂਦੀ ਹੈ। ਹਾਂਜੀ, ਇਹ ਆਪਣੇ ਪ੍ਰਸ਼ਨ ਸੀਗੇ ਅਭਿਆਸ ਦੇ ਪਹਿਲਾ, ਦੂਜਾ, ਤੀਜਾ ਤੇ ਚੌਥਾ, ਜਿਹੜੇ ਕਿ ਇੱਕ ਨੰਬਰ ਵਾਲੇ ਹੁੰਦੇ ਆ। ਤੇ ਉਮੀਦ ਕਰਦੀ ਹਾਂ ਕਿ ਸਾਰਿਆਂ ਨੂੰ ਸਮਝ ਲੱਗ ਗਈ ਹੋਊਗੀ। ਹਾਂਜੀ, thank you.